11,000 ਰੁਪਏ ਦਾ ਫਰਿੱਜ ਤੇ ਪੈਸੇ ਲਾ ਕੇ ਅਸੀਂ ਇੱਥੇ ਲਿਆਂਦਾ ਸੀ ਕਿਸਾਨਾਂ ਨੇ। ਦੱਸੋ ਕੀ ਮਾੜਾ ਕਰਿਆ ਸੀ ਆਪਦੇ ਵੀ ਠੰਡਾ ਪਾਣੀ ਝੁਲਸ ਲਾਂਗੇ। 11,000 ਰੁਪਏ ਸਾਡਾ ਆਹ ਬਰਬਾਦ ਕਰਤਾ ਇਹਨਾਂ ਨੇ, ਕੰਜਰਾਂ ਨੇ, ਆਹ ਪਿਆ ਤੋੜਿਆ। ਜਿਹੜੀ ਕਿਸਾਨਾਂ ਨਾਲ ਇਹਨੇ ਕੀਤੀ ਆ, ਪਹਿਲਾਂ ਤਾਂ ਇਹਨੇ ਆਪਦੀ ਧਰਮ ਪਤਨੀ ਨਾਲ ਕੀਤੀ ਆ, ਆਪਦੀ ਬੇਟੀ ਨਾਲ ਕੀਤੀ ਆ, ਆਪਦੇ ਮੁੰਡੇ ਨਾਲ ਕੀਤੀ ਆ। ਅਸੀਂ ਲੋਕ ਉਹਨਾਂ ਗੱਲਾਂ ਤੇ ਝਿਜਦੇ ਨਹੀਂ ਸੀ, ਉਹ ਰੋਂਦੇ ਸੀ ਆ ਕੇ ਵੀ ਸਾਡਾ ਪਿਓ ਇਹੋ ਜਿਹਾ ਗਾ। ਮਾਰ ਮਾਰ ਕੇ ਬੁੜੇ ਧੱਕੇ ਬੱਸਾਂ ਚੜ੍ਹਾ ਲਏ। ਹਜੇ ਤੱਕ ਸਾਨੂੰ ਸਾਡੇ ਬੰਦਿਆਂ ਦਾ ਪਤਾ ਹੀ ਨਹੀਂ ਵੀ ਕਿ ਕਿਹੜੀ ਜੇਲ੍ਹ 'ਚ ਨੇ, ਕਿੱਥੇ ਨੇ, ਕਿੰਨੀ ਗਿਣਤੀ ਆ, ਕਿੰਨੇ ਬੰਦੇ ਸਾਡੇ ਫੜ ਲਏ, ਸਾਡੇ ਬੰਦਾ ਕੋਈ ਜਿਉਂਦਾ ਜਾਂ ਮਰ ਗਿਆ ਜਾਂ ਕੋਈ ਖਬਰ ਸਬਰ ਹੀ ਨਹੀਂ ਸਾਨੂੰ, ਕੋਈ ਸਾਰ ਹੀ ਨਹੀਂ।
ਆਪਾਂ Khanauri border ਤੇ ਖੜੇ ਆ। ਤੁਸੀਂ ਆ ਜਿੰਨਾ ਵੀ ਦੇਖਿਆ ਹੋਣਾ, ਪਹਿਲਾਂ ਇੱਥੇ ਕਿਸਾਨਾਂ ਦੀਆਂ ਟਰਾਲੀਆਂ ਖੜੀਆਂ ਸੀ, ਪਰ ਹੁਣ ਜਿਹੜੀਆਂ ਸਾਰਾ ਸਮਾਨ ਆ ਇੱਥੋਂ ਹਟਾਤਾ। ਤੇ ਆਪਣੇ ਨਾਲ ਬਜ਼ੁਰਗ ਬਾਬੇ ਨੇ, ਆਪਾਂ ਗੱਲਾਂ ਬਾਤਾਂ ਕਰਦੇ ਆ। ਬਾਬਾ ਜੀ।
ਹਾਂਜੀ।
ਅੱਛਾ, ਕੀ ਚੱਕਰ ਪੈ ਗਿਆ ਜੀ ਇਹ?
ਚੱਕਰ ਕੀ ਪੈ ਗਿਆ ਭਰਾਵਾ, ਊਂ ਤਾਂ ਕਹਿੰਦੇ ਹੁੰਦੇ ਨੇ ਭੁਚਾਲ ਆ ਗਿਆ।
ਹਾਂਜੀ।
ਭੁਚਾਲ ਨਾਲ ਮਕਾਨ ਢਹਿੰਦੇ ਹੁੰਦੇ ਨੇ, ਪਰ ਇਹ ਸਰਕਾਰ ਵੱਲੋਂ ਭੁਚਾਲ ਆ ਗਿਆ। ਇੱਕ ਪਾਸੇ ਤਾਂ bhagwant mann ਕਹਿੰਦਾ ਮੈਂ ਕਿਸਾਨ ਦਾ ਪੁੱਤ ਆਂ ਤੇ ਮੈਨੂੰ ਜੈਨ ਡੋਰੀਆਂ ਦਾ ਪਤਾ ਵੀ ਪੱਖੇ ਦੇ ਵਿੱਚ ਜੈਨ ਡੋਰੀ ਕਿਵੇਂ ਪੈਂਦੀ ਹੈਗੀ ਤੇ ਰਾਤ ਨੂੰ ਪਾਣੀ ਦੀਆਂ ਬਾਰੀਆਂ ਦਾ ਪਤਾ, ਮੈਂ ਸੂਇਆਂ ਦੇ ਵਿੱਚ ਨਹਾਉਂਦਾ ਰਿਹਾ ਕਹਿੰਦਾ ਨਿੱਕਾ ਹੁੰਦਾ, ਮੈਨੂੰ ਕਿਸਾਨੀ ਬਾਰੇ ਸਾਰਾ ਪਤਾ ਹੈਗਾ। ਪਰ ਪਤਾ ਉਹਨੂੰ ਕੱਖ ਦਾ ਵੀ ਨਹੀਂ ਮੈਨੂੰ ਤਾਂ ਲੱਗਦਾ। ਸਾਨੂੰ ਲੋਕਾਂ ਨੂੰ ਸੁਣਾ ਸੁਣਾ ਨਾ ਚੁਟਕਲੇ ਤੇ ਰਾਜ ਭਾਗ ਦਾ ਮਾਲਕ ਬਣ ਕੇ ਬਹਿ ਗਿਆ ਭਰਾਵਾ। ਜਿਹੜੀ ਕਿਸਾਨਾਂ ਨਾਲ ਇਹਨੇ ਕੀਤੀ ਆ, ਪਹਿਲਾਂ ਤਾਂ ਇਹਨੇ ਆਪਦੀ ਧਰਮ ਪਤਨੀ ਨਾਲ ਕੀਤੀ ਆ, ਆਪਦੀ ਬੇਟੀ ਨਾਲ ਕੀਤੀ ਆ, ਆਪਦੇ ਮੁੰਡੇ ਨਾਲ ਕੀਤੀ ਆ। ਅਸੀਂ ਲੋਕ ਉਹਨਾਂ ਗੱਲਾਂ ਤੇ ਝਿਜਦੇ ਨਹੀਂ ਸੀ, ਉਹ ਰੋਂਦੇ ਸੀ ਆ ਕੇ ਵੀ ਸਾਡਾ ਪਿਓ ਇਹੋ ਜਿਹਾ ਗਾ। ਪਰ ਸਾਨੂੰ ਅੱਜ ਪਤਾ ਲੱਗਿਆ, ਜਦੋਂ ਆਪਦੇ ਸਿਰ 'ਚ ਵੱਜਦੀ ਆ ਉਦੋਂ ਪਤਾ ਲੱਗਦਾ, ਸਿਆਣੇ ਕਹਿੰਦੇ ਨੇ। ਠੀਕ ਆ, ਅੱਜ ਸਾਡੇ ਕਿਸਾਨਾਂ ਦੇ ਆਪਦੇ ਸਿਰ 'ਚ ਵੱਜੀ ਆ, ਸਾਨੂੰ ਪਤਾ ਲੱਗਿਆ। ਸਾਨੂੰ ਤਾਂ ਅਸੀਂ ਬਦਲਾਅ ਆ ਗਿਆ ਵੀ ਚੰਗਾ ਬਦਲਾਅ ਹੋਊਗਾ ਕੋਈ, ਆ ਆ ਗਿਆ ਬਦਲਾਅ। ਸਾਡੇ ਘਰ ਦੇਖ ਲਓ, ਇੱਥੇ ਪਾਏ ਸੀਗੇ ਢਾਏ। ਇੱਕ ਪਾਸੇ ਕਹਿੰਦੇ ਮੈਂ ਕਿਸਾਨਾਂ ਦੇ ਨਾਲ ਆ, ਰਾਤੇ ਰਾਤ ਪਤਾ ਨਹੀਂ ਕੀ ਹੋ ਗਿਆ। ਪਹਿਲਾਂ ਡੱਲੇਵਾਲ ਸਾਹਿਬ ਨੂੰ ਜੱਫੀਆਂ ਪਾਉਂਦਾ ਸੀ ਤੇ
ਅੱਛਾ, ਕੀ ਮਾਹੌਲ ਬਣਾਇਆ ਜੀ ਫਿਰ ਉਹਦੇ ਰਾਤ ਨੂੰ? ਪੁਲਿਸ ਨੇ ਧੱਕੇ ਨਾਲ ਖਾਲੀ ਕਰਾ ਤੇ?
ਪੁਲਿਸ ਨੇ ਧੱਕੇ ਨਾਲ ਕਰਾਏ ਨੇ, ਮਾਰ ਮਾਰ ਕੇ ਬੁੜੇ ਧੱਕੇ ਬੱਸਾਂ ਚੜ੍ਹਾ ਲਏ। ਹਜੇ ਤੱਕ ਸਾਨੂੰ ਸਾਡੇ ਬੰਦਿਆਂ ਦਾ ਪਤਾ ਹੀ ਨਹੀਂ ਵੀ ਕਿ ਕਿਹੜੀ ਜੇਲ੍ਹ 'ਚ ਨੇ, ਕਿੱਥੇ ਨੇ, ਕਿੰਨੀ ਗਿਣਤੀ ਆ, ਕਿੰਨੇ ਬੰਦੇ ਸਾਡੇ ਫੜ ਲਏ, ਸਾਡੇ ਬੰਦਾ ਕੋਈ ਜਿਉਂਦਾ ਜਾਂ ਮਰ ਗਿਆ ਜਾਂ ਕੋਈ ਖਬਰ ਸਬਰ ਹੀ ਨਹੀਂ ਸਾਨੂੰ, ਕੋਈ ਸਾਰ ਹੀ ਨਹੀਂ। ਆ ਸਾਡੀਆਂ ਹੁਣ ਟਰਾਲੀਆਂ ਨੇ, ਇਹ ਭਾਲਦੇ ਫਿਰਦੇ ਆ ਵੀ ਟਰਾਲੀਆਂ ਕਿੱਥੇ ਨੇਗੀਆਂ, ਭੰਨੀਆਂ ਪਈਆਂ, ਮੂਧੀਆਂ ਮਾਰੀਆਂ ਪਈਆਂ ਟਰਾਲੀਆਂ।
ਅੱਛਾ, ਪੁਲਿਸ ਵੀ ਲੈ ਗਈ ਜਾ ਕੇ ਕੁਝ ਟਰਾਲੀਆਂ ਇੱਥੇ?
ਪੁਲਿਸ ਬਾਰੇ ਸਾਨੂੰ ਨਹੀਂ ਪਤਾ, ਮੈਂ ਕਿਹੜਾ ਵੇਖੀਆਂ ਵੀ ਪੁਲਿਸ ਚੱਕੀ ਜਾਂਦੀ ਸੀਗੀ। ਚੱਕੀਆਂ ਤਾਂ ਇਹ ਸਾਰੀਆਂ ਪੁਲਿਸ ਨੇ ਨਾ, ਇਹ ਪੁਲਿਸ ਨੇ ਸਾਰਾ ਕੁਝ ਕੀਤਾਗਾ। ਸਾਡੇ ਨੇ ਪੁਲਿਸ ਵਾਲੇ ਵੀ ਸਾਡੇ ਭਰਾ ਹੀ ਨਾ। ਮੈਂ ਉਹ ਆਈਜੀ ਸੀ ਖਾਲੀ ਡੀਆਈਜੀ ਸੀ, ਮੈਂ ਉਹਨੂੰ ਪੁੱਛਣਾ ਚਾਹੁੰਦਾ, ਉਹਨੇ ਬੜੇ ਮਾਣ ਨਾਲ ਕਿਹਾ, ਆਂਹਦਾ ਹਜੇ ਕਿਹੜਾ ਅਸੀਂ ਰਿਟਾਇਰ ਹੋ ਗਏ। ਉਹ ਮਾਂ ਦੇ ਪੁੱਤਾ, ਜੇ ਤੇਰੇ ਪਿਓ ਦਾਦੇ ਕੋਲੇ ਕੋਈ ਜਾਇਦਾਦ ਸੀ, ਤੈਨੂੰ ਤਾਂ ਹੀ ਪੜ੍ਹਾਇਆ, ਤੈਨੂੰ ਲਿਖਾਇਆ ਜਾਇਦਾਦ ਦੇ ਸਿਰ ਤੇ। ਉਹ ਉਹਨਾਂ ਬਜ਼ੁਰਗਾਂ ਦੀਆਂ ਐਡੀਆਂ ਵੱਡੀਆਂ ਕੁਰਬਾਨੀਆਂ, ਪਾਣੀ ਲਾ ਲਾ ਕੇ ਤੈਨੂੰ ਅਫਸਰ ਬਣਾਇਆ ਹੋਊ ਉਹਨਾਂ ਨੇ। ਤੇ ਤੂੰ ਆ ਕੇ ਐਡਾ ਵੱਡਾ ਧੱਕਾ ਕਰਿਆ ਬਜ਼ੁਰਗਾਂ ਨਾਲ ਯਾਰ। ਸਾਡਾ ਸਮਾਨ ਲੈ ਜਾਂਦੇ, ਪਿਆਰ ਸਤਿਕਾਰ ਨਾਲ ਲੈ ਜਾਂਦੇ, ਕੋਈ ਸਾਨੂੰ ਡਰ ਨਹੀਂ ਸੀ। ਚਲੋ ਸਰਕਾਰਾਂ ਮਾੜਾ ਮੋਟਾ ਧੱਕਾ ਕਰਦੀ ਹੁੰਦੀਆਂ, ਕਰ ਲੈਂਦੇ। ਆਹ ਤਾਂ ਨਹੀਂ ਹਾਲਤਾਂ ਬਣਾਉਣੀਆਂ ਸੀ ਜਿਹੜੀਆਂ ਸਾਡੀਆਂ ਆਹ ਹਾਲਤਾਂ ਬਣਾਤੀਆਂ। ਸਾਡਾ ਫਰਿੱਜ ਦਾ ਨਹੀਂ ਪਤਾ ਕਿੱਥੇ ਆ। 11,000 ਰੁਪਏ ਦਾ ਫਰਿੱਜ ਆਇਆ ਸੀਗਾ। ਇਹ ਆ ਪਿਆ ਕਾ, ਆਹੋ, ਆ ਜਾਓ ਮੈਂ ਤੁਹਾਨੂੰ ਦਿਖਾਉਣਾ ਫਰਿੱਜ ਦਾ। ਇੱਥੇ ਜੇ ਪਿਆ ਸੀ, ਇੱਥੇ ਪਿਆ ਸੀਗਾ ਫਰਿੱਜ ਦਾ।
ਆ ਪਿਆ ਜੀ ਇੱਧਰ।
ਹਾਂ, ਇਹ ਆ ਪਿਆ ਫਰਿੱਜ ਦਾ ਢੱਕਣ। ਲੈ ਦੱਸੋ, 11,000 ਰੁਪਏ ਦਾ ਫਰਿੱਜ ਤੇ ਪੈਸੇ ਲਾ ਕੇ ਅਸੀਂ ਇੱਥੇ ਲਿਆਂਦਾ ਸੀ ਕਿਸਾਨਾਂ ਨੇ। ਦੱਸੋ ਕੀ ਮਾੜਾ ਕਰਿਆ ਸੀ ਆਪਦੇ ਵੀ ਠੰਡਾ ਪਾਣੀ ਝੁਲਸ ਲਾਂਗੇ।
ਅੱਛਾ, 11,000 ਰੁਪਏ ਦਾ ਲੈ ਕੇ ਆਉਂਦਾ।
11,000 ਰੁਪਇਆ ਲਾਇਆ ਸੀ ਪਿੰਡ ਚੋਂ ਬਾਸ ਇਕੱਠੀ ਕਰਕੇ, 50-50 ਰੁਪਏ। 11,000 ਰੁਪਇਆ ਸਾਡਾ ਆ ਬਰਬਾਦ ਕਰਤਾ ਇਹਨਾਂ ਨੇ ਕੰਜਰਾਂ ਨੇ। ਆ ਪਿਆ ਤੋੜਿਆ, ਹੋ ਪਈਆਂ ਜੋੜੀਆਂ ਤੋੜੀਆਂ, ਕਹੇ ਜਿਹੀਆਂ ਲੱਕੜ ਦੀਆਂ ਜੋੜੀਆਂ ਸੀ ਲਾਈਆਂ ਸੀ ਇੱਥੇ। ਉਹ ਬੇੜਾ ਬਹਿ ਜੇ ਇਹਦਾ। ਉਹ ਸਾਨੂੰ ਕਿਉਂ ਆਏ ਕਿ ਕੁੱਟਿਆ ਸਾਨੂੰ ਕਿਸਾਨਾਂ ਨੂੰ, ਉਹ ਮੈਨੂੰ ਸਮਝ ਨਹੀਂ ਆਉਂਦੀ।
ਅੱਛਾ ਬਾਪੂ ਜੀ, ਕੱਲੀ ਆਹ ਛੱਡ ਗਏ ਹੈ, ਬਾਕੀ ਲੈ ਗਏ ਸਾਰਾ ਕੁਝ ਚੱਕ ਕੇ।
ਹਾਂ, ਇੱਕ ਮੈਂ ਦੱਸਦਾ ਗੱਲ, ਇਹ ਡਾਂਗਾ ਮਾਰਦੇ ਨੇ 5 ਸਾਲ ਸਰਕਾਰ ਵਾਲੇ।
ਹੂੰ।
ਸਾਡੇ ਕੋਲੇ ਇੱਕ ਡਾਂਗ ਹੁੰਦੀ ਆ, ਅਸੀਂ ਇੱਕੋ ਹੀ ਮਾਰਦੇ ਹੁੰਦੇ ਆ।
ਜੀ।
ਵੋਟਾਂ ਦੇ ਮੌਕੇ ਇੱਕ ਡਾਂਗ ਮਾਰਾਂਗੇ, ਮਾਂ ਦਾ ਪੁੱਤ ਯਾਦ ਰੱਖੂਗਾ, ਯਾਦ ਰੱਖੂਗਾ ਇਹ ਬੰਦਾ ਵੀ ਹਾਂ ਡਾਂਗ ਮਾਰੀ ਅੱਜ ਕਿਸਾਨਾਂ ਨੇ।
ਬਿਲਕੁਲ ਜੀ।
ਅਸੀਂ ਸੱਪਾਂ ਨੂੰ ਫੜਨ ਵਾਲੇ ਲੋਕ ਆ, ਸੱਪਾਂ ਦੇ ਸਿਰਾਂ ਤੇ ਤੁਰਨ ਵਾਲੇ ਲੋਕ ਆ ਅਸੀਂ।
ਜੀ।
ਪੋਹ ਮਾਘ ਦੇ ਰਾਤ ਦੇ ਵਿੱਚ ਨਾ ਜਾ ਕੇ ਅਸੀਂ ਪਾਣੀ ਦੇ ਵਿੱਚ ਵੜਦੇ ਆ ਠੰਡੇ 'ਚ, ਅਸੀਂ ਉਹ ਲੋਕ ਆ। ਅਸੀਂ ਆਪ ਭੁੱਖੇ ਰਹਿੰਦੇ ਹਾਂ, ਲੋਕਾਂ ਦਾ ਪੇਟ ਭਰਦੇ ਆ। ਅਸੀਂ ਜ਼ਿਮੀਂਦਾਰ ਆ, ਕਿਸਾਨ ਆ।
ਬਿਲਕੁਲ ਜੀ। ਹੂੰ।
ਦਿਨ ਰਾਤ ਅਸੀਂ ਪਹਿਲਾਂ ਅਸੀਂ ਹੱਥੀਂ ਕਣਕਾਂ ਵੱਢਦੇ ਹੁੰਦੇ, ਹੁਣ ਤਾਂ ਚੱਲ ਕੰਬਾਈਨਾਂ ਆ ਗਈਆਂ, ਸੰਦ ਬਣ ਗਏ। ਸਾਡੀ ਵੀ ਭਗਤੀ ਕੀਤੀ ਹੋਈ ਆ। ਜੇ ਇਹਦਾ ਕੱਖ ਵੀ ਰਹਿ ਗਿਆ ਤਾਂ ਮੈਨੂੰ ਕਹਿ ਦਿਓ। ਜੇ bhagwant mann ਦਾ ਕੱਖ ਵੀ ਰਹਿ ਗਿਆ ਤਾਂ, ਜਿਹੜਾ ਇਹਨੇ ਕਿਸਾਨਾਂ ਨਾਲ ਧੱਕਾ ਕੀਤਾ ਨਾ, ਇਹਨਾਂ ਤਾਂ ਦਿੱਲੀ ਵਾਲਿਆਂ ਨੇ ਨਹੀਂ ਕੀਤਾ ਸੀ ਜਿੰਨਾ ਇਹਨੇ ਕੀਤਾ ਗਾ।
ਉਹ bhagwant mann ਬਾਬਾ ਜੀ ਐਂ ਵੀ ਕਹਿੰਦਾ ਸੀ ਵੀ ਜਿਹੜੀਆਂ ਮੰਗਾਂ ਨੇ ਉਹ ਸਾਰੀਆਂ ਸੈਂਟਰ ਤੋਂ ਨੇ।
ਫਿਰ ਸੈਂਟਰ ਤੋਂ ਅਸੀਂ ਸੈਂਟਰ ਨੂੰ ਹੀ ਜਾਂਦੇ ਸੀ। ਉਹ ਤਾਂ ਕਹਿੰਦਾ ਕਿ ਕਿਸੇ ਨੇ ਇਹਨੂੰ ਪੁੱਛਿਆ ਸੀ bhagwant mann ਨੂੰ ਉੱਥੇ, ਮੈਨੂੰ ਇਹ ਨਹੀਂ ਪਤਾ ਪੁੱਛਿਆ ਕਿਹਨੇ ਸੀ ਕਿ ਕਿਸਾਨ ਪੰਜਾਬ ਦੇ ਦਿੱਲੀ ਆਉਂਦੇ ਨੇ, ਹੋਰ ਕਿ ਪਾਕਿਸਤਾਨ ਨੂੰ ਜਾਣ। ਉਹ ਤਾਂ ਕਹਿੰਦਾ ਸੀ ਪਾਕਿਸਤਾਨ ਨੂੰ ਜਾਣ, ਇਹ ਦਿੱਲੀ ਆਉਣਾ ਜੋ ਰਾਜਧਾਨੀ ਦਿੱਲੀ ਆ।
ਹੂੰ।
ਸਾਰੇ ਅਸੀਂ ਜਾਂਦੇ ਦਿੱਲੀ ਸੀ, ਇੱਥੇ ਸਾਨੂੰ ਘੇਰ ਲਿਆ ਸੀ, ਇੱਥੇ ਬਹਿ ਗਏ। ਇਹਦੇ ਕੀ ਪੈਰ ਲਤੜਦੇ ਸੀ ਅਸੀਂ। ਇਹ ਕਹਿੰਦਾ ਕਿ ਵਪਾਰ ਖੜ ਗਿਆ, ਵਪਾਰ ਖੜ ਗਿਆ।
ਬਿਲਕੁਲ ਜੀ। ਹੂੰ।
ਪਾਸੇ ਦੀ ਆਉਂਦੇ ਸੀ ਉਹ ਰਸਤੇ ਪੈ ਕੇ, ਪਰੇ ਉਹ ਸੂਆ ਗਾ, ਸੂਏ ਵਾਲੀ ਪਾਲਡੀ ਪੈ ਕੇ ਟਰੱਕ ਜਾਂਦੇ ਸੀਗੇ।
ਹੂੰ।
ਵਪਾਰੀ ਵੀ, ਵਪਾਰੀ ਕਿਹਦੇ ਨਾਲ ਚੱਲਦੇ ਨੇ? ਕਿਸਾਨਾਂ ਨਾਲ ਹੀ ਵਪਾਰੀ ਚੱਲਦੇ ਨੇ।
ਹੂੰ।
ਵਪਾਰ ਕਾਹਦੇ ਨਾਲ ਚੱਲੂਗਾ ਜਦੋਂ ਅਸੀਂ ਮਰ ਗਏ?
ਜੇ ਫਸਲ ਹੋਊ ਫੇਰ ਹੀ ਵਪਾਰ ਚੱਲੂ।
ਫਸਲ ਹੋਊਗਾ ਫੇਰ ਹੀ ਵਪਾਰ ਚੱਲੂਗਾ।
ਹੂੰ।
ਸਮਝ ਕੇ ਗੱਲ ਕਿ ਨਹੀਂ? ਪਰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ bhagwant mann, ਜੇ ਜੱਟਾਂ ਨੇ, ਕਿਸਾਨਾਂ ਨੇ, ਇਹ ਵੀ ਧੰਨੇ ਭਗਤ ਦੀ ਔਲਾਦ ਆ, ਜੇ ਇਹਨਾਂ ਨੇ ਅਰਦਾਸ ਕਰਤੀ ਨਾ ਤੇਰਾ ਕੱਖ ਨਹੀਂ ਰਹਿਣਾ। ਇੰਨਾ ਕੁਝ ਕਹਿਣਾ ਮੈਂ।
ਅੱਛਾ ਬਾਪੂ ਜੀ, ਇੱਕ ਗੱਲ ਹੋਰ ਦੱਸੋ, ਆ ਦੋ ਕੁ ਦਿਨ ਪਹਿਲਾਂ ਮੀਟਿੰਗ ਨੂੰ ਬੁਲਾਇਆ ਸੀ ਕਿਸਾਨਾਂ ਨੂੰ, ਕੋਈ ਫੈਸਲਾ ਨਹੀਂ ਹੋਇਆ ਜਾਂ ਫਿਰ ਧੋਖੇ ਨਾਲ ਹੀ ਅੰਦਰ ਕਰਤੇ ਜਾ ਕੇ?
ਉਹ ਤਾਂ ਇਕੱਠੇ ਕਰੇ ਸੀਗੇ ਵੀ ਇੱਥੇ ਇਕੱਠੇ ਕਰ ਲਓ ਇੱਕ ਥਾਂ, ਜਿਵੇਂ ਕੋਈ ਮਤਲਬ ਆਪਾਂ ਮਿੱਠਾ ਨਹੀਂ ਲਾਉਂਦੇ ਕਿਸੇ ਚੀਜ਼ ਤੇ, ਉੱਥੇ ਮੱਖੀਆਂ ਇਕੱਠੀਆਂ ਹੋ ਜਾਂਦੀਆਂ ਨੇ।
ਅੱਛਾ ਜੀ। ਹੂੰ।
ਇਹਨਾਂ ਨੂੰ ਇਕੱਠੇ ਕਰ ਲਿਆ ਵੀ ਇੱਥੇ ਇਕੱਠੇ ਹੋ ਜਾਓ, ਇੱਥੇ ਫੜਨੇ ਸੌਖੇ ਆ। ਉੱਥੇ ਇਕੱਠੇ ਕਰ ਲਏ, ਇਕੱਠੇ 420 ਕਰਕੇ ਧੋਖੇ ਨਾਲ ਉੱਥੇ ਫੜ ਲਏ ਲੀਡਰ ਸਾਡੇ, ਉੱਥੇ ਫੜ ਲਏ। ਜਿਹੜੇ ਬੁੜੇ ਠੇਰੇ ਇੱਥੇ ਪਏ ਸੀ ਉਹਨਾਂ ਨੇ ਮਾਰੇ ਧੱਕੇ, ਉਹਨਾਂ ਨੂੰ ਬੱਸਾਂ ਚੜਾ ਲਿਆ। ਕਿਸੇ ਨੂੰ ਕਿਧਰੇ ਲੈ ਗਏ, ਕਿਸੇ ਨੂੰ ਕਿਧਰੇ ਲੈ ਗਏ, ਪਤਾ ਨਹੀਂ ਕਿੱਥੇ ਨੇ ਭਰਾਵਾ ਕਿੱਥੇ ਨਹੀਂ।
ਹੁਣ ਜੋ ਇਹ ਸਮਾਨ ਬਚਿਆ ਆਪਣਾ, ਇਹ ਲੈ ਕੇ ਤੁਸੀਂ ਘਰ ਚੱਲੇ ਹੋ?
ਹੋਰ ਅਸੀਂ ਕੀ ਕਰਾਂਗੇ ਹੁਣ, ਇਹ ਜਿਹੜਾ ਟੁੱਟਿਆ ਭੱਜਿਆ ਹੈਗਾ।
ਕੋਈ ਰਣਨੀਤੀ ਅੱਗੇ ਦੱਸੀ ਨਹੀਂ ਕਿਸੇ ਲੀਡਰ ਨੇ?
ਰਾਜਨੀਤੀ ਇਦੂ ਤਾਂ ਮੇਰੀ ਗੱਲ ਸੁਣ ਲੈ, ਜਿੰਨਾ ਇਹ ਸਾਨੂੰ ਕੁੱਟਣਗੇ ਨਾ, ਜਿੰਨੀ ਖੁੱਦੋ ਨੂੰ ਥੱਲੇ ਭੜਕਾ ਕੇ ਮਾਰਾਂਗੇ ਓਨੀ ਤਾਹਾਂ ਚੜੂਗੀ। ਇਹ ਕਿਸਾਨੀ ਨੂੰ ਦਬਾਉਣਾ ਚਾਹੁੰਦੇ ਨਾ, ਇਹ ਛਿੱਤਰ ਖਾ ਕੇ ਇਕੱਠੇ ਹੋਣਗੇ ਕਿਸਾਨ ਵੀ। ਮੈਂ ਤੈਨੂੰ ਇਹ ਵੀ ਦੱਸਦਾ ਗੱਲ, ਸਾਰੇ ਇਕੱਠੇ ਹੋ ਜਾਣੇ ਨੇ ਇਹ। ਇਹਨਾਂ ਦੇ ਜਦੋਂ ਵੱਜੀਆਂ ਨਾ ਸਾਰਿਆਂ ਦੇ, ਸਾਡੇ ਵਿੱਚੇ ਉਗਰਾਹਾਂ ਵਾਲਿਆਂ ਦੇ ਵਿੱਚੇ ਸਾਰਿਆਂ ਦੇ ਵੱਜੀਆਂ ਜਦੋਂ ਸਾਡੇ ਤੇ, ਤੇ ਅਸੀਂ ਸਾਰੇ ਇਕੱਠੇ ਹੋ ਜਾਂਗੇ। ਆਹ ਉਂਗਲਾਂ ਨਾ, ਹਾਂ, ਜੇ ਆਹ ਉਂਗਲ ਆ ਮੇਰੀ, ਜੇ ਮੈਂ ਉਂਗਲ ਮਾਰੂ ਐ ਤਾਂ ਇਹ ਉਂਗਲ ਟੁੱਟ ਜੂਗੀ, ਜੇ ਆਹ ਮੁੱਕੀ ਮਾਰੂ ਨਾ ਵੱਟ ਕੇ ਤੇ ਜਾੜਾਂ ਕੱਢ ਦੂ ਬੱਤੀ ਦੇ, ਬੱਤੀ ਥੱਲੇ ਹੋਣਗੇ।
ਜੇ ਪਹਿਲਾਂ ਸਾਰੇ ਇਕੱਠੇ ਹੁੰਦੇ ਮੈਨੂੰ ਲੱਗਦਾ ਇਹ ਕੰਮ ਹੋਣਾ ਨਹੀਂ ਸੀ। ਬਿਲਕੁਲ।
ਸਮਝ ਗਏ? ਜਿੰਨਾ ਚਿਰ ਅਸੀਂ ਇਕੱਠੇ ਨਹੀਂ ਹੁੰਦੇ ਨਾ ਤੇ ਸਾਡੇ ਤੇ ਛਿੱਤਰ ਹੀ ਪੈਣਗੇ। ਇਹ ਸਰਕਾਰ ਕਿਹੜਾ ਭਲੀ ਮਾਨਸ ਆ, ਜਿਹੜੀ ਹੋਰ ਆਊਗੀ ਉਹ ਵੀ ਇਹੋ ਜਿਹੀ ਹੋਊ, ਕੋਈ ਨਹੀਂ ਦੁੱਧ ਧੋਤੇ ਸਾਡੇ ਵਾਸਤੇ। ਅਸੀਂ ਤਾਂ ਆਪਦੀ ਕਿਰਤ ਕਮਾਈ ਕਰਕੇ ਖਾਣੀ ਆ ਭਰਾਵਾ, ਠੀਕ ਆ ਗੱਲ।
ਉਹ ਅੱਗੇ ਕਿਹਾ ਮਾੜਾ ਮੋਟਾ ਕਿਸੇ ਲੀਡਰ ਨੇ ਵੀ ਦੁਬਾਰੇ ਆਪਾਂ ਬੈਠਣਾ ਜਾਂ ਨਹੀਂ ਬੈਠਣਾ?
ਹਜੇ ਤੱਕ ਕੋਈ ਲੀਡਰਾਂ ਨਾਲ ਗੱਲ ਨਹੀਂ ਹੋਈ, ਲੀਡਰ ਤਾਂ ਜੇਲ੍ਹ 'ਚ ਨੇ, ਲੀਡਰ ਤਾਂ ਜੇਲ੍ਹ 'ਚ ਨੇ, ਪਤਾ ਨਹੀਂ ਕਿੱਥੇ ਲੀਡਰ ਵਿਚਾਰੇ।
ਅੱਛਾ ਜੀ,
ਸਮਝ ਗਏ ਗੱਲ? ਕੋਈ ਕਾਲ ਆਊਗੀ, ਹਾਂ ਜੇ ਕੋਈ ਕਾਲ ਆਊਗੀ ਤਾਂ ਉਹੋ ਜਿਹਾ ਕੁਝ ਕਰਾਂਗੇ।
ਡਿਟੇਨ ਕਰਤੇ ਸਾਰੇ।
ਸਮਝ ਗਏ ਗੱਲ ਕਿ ਨਹੀਂ? ਹਾਂ, ਉਹ ਟਰਾਲੀਆਂ ਮੂਧੀਆਂ ਮਾਰੀਆਂ ਪਈਆਂ, ਟਰੈਕਟਰਾਂ ਦਾ ਬੁਰਾ ਹਾਲ ਹੈਗਾ, ਟਰੈਕਟਰਾਂ ਦੀਆਂ ਸੋਹਾਂ ਵਿੰਗੀਆਂ ਕਰਤੀਆਂ।
ਸ਼ੁਕਰੀਆ ਬਾਪੂ ਜੀ।
ਉਹ ਜ਼ਿਮੀਂਦਾਰ ਮਸਾਂ ਵਿਚਾਰਾ ਲੋਨ ਲੈ ਲੈ ਕੇ ਟਰੈਕਟਰ ਲੈਂਦਾ ਹੈਗਾ, ਪੁੱਤਾਂ ਵਾਂਗੂ ਪਾਲੇ ਆ ਟਰੈਕਟਰ ਲੋਕਾਂ ਨੇ, ਇੰਨੇ ਸਾਂਭ ਕੇ ਰੱਖ, ਧੂਪ ਬੱਤੀ ਕਰਦੇ ਆ। ਹੁਣ ਘਰਾਂ 'ਚ ਕਲੇਸ਼ ਪੈਣਗੇ, ਜਦੋਂ ਘਰੇ ਇੱਕ ਟਰੈਕਟਰ ਗਿਆ ਉਹ ਮੁੰਡੇ ਵੀ ਗਾਲਾਂ ਦੇਣਗੇ ਬਜ਼ੁਰਗਾਂ ਨੂੰ ਵੀ ਆਹ ਤੜਵਾ ਲਿਆ ਆ, ਗਿਆ ਸੀ ਤੂੰ ਉੱਥੇ, ਆਹ ਟਰੈਕਟਰ ਟੁੱਟ ਗਿਆ ਆਪਣਾ। ਸਮਝ ਗਏ ਗੱਲ ਕਿ ਨਹੀਂ?
ਬਿਲਕੁਲ ਜੀ।
ਹਾਂ, ਆਹ ਕੁਛ ਹੋਇਆ ਭਰਾਵਾ।
Bhagwant mann ਨੇ ਜੜ੍ਹਾਂ ਪੱਟੀਆਂ ਗਈਆਂ ਤਾਂ ਕਹਿਣਗੇ।
ਹਾਂ, ਆਹੀ ਕਹਿਣਗੇ, ਹੋਰ ਕੀ ਕਹਿਣਗੇ। ਚੰਗਾ ਭਰਾਵੋ,
ਅੱਛਾ ਬਾਪੂ ਜੀ, ਤੁਸੀਂ ਜਦੋਂ ਅੰਦੋਲਨ ਚੱਲਿਆ ਸੀ ਇੱਥੇ ਹੀ ਸੀ?
ਅਸੀਂ ਬਾਰੀ ਨਾਲ ਆ ਜਾਂਦੇ ਸੀ, ਕਿਤੇ ਵਗ ਜਾਂਦੇ ਸੀ। ਗੱਪ ਤਾਂ ਮੈਂ ਮਾਰਦਾ ਨਹੀਂ, ਗਾਤਰਾ ਪਾਇਆਗਾ।
ਅੱਛਾ ਜੀ, ਠੀਕ ਆ ਜੀ।
ਠੀਕ ਹੈ ਗੱਲ ਕਿ ਨਹੀਂ? ਗੁਰਸਿੱਖਾਂ ਗਾ ਵੀ ਹਾਂ, ਬਾਰੀ ਬੰਨੀ ਹੋਈ ਸੀ ਪਿੰਡ ਦੀ, ਪਿੰਡ ਸ਼ੇਖਪੁਰਾ ਸਾਡਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਸਮਝ ਗਏ?
ਜਿਹੜੀ ਅੱਗੇ ਪੁਲਿਸ ਖੜੀ ਸੀ ਉਹ ਵੀ ਚਲੀ ਗਈ ਇੱਥੋਂ ਹੁਣ?
ਬਾਗੇ ਹੋਣਗੇ, ਧੱਕੇ ਖਾਣ ਕਿਧਰੇ ਜਾਣ, ਜੋ ਸਾਨੂੰ ਉਜਾੜਤਾ।
ਬਿਲਕੁਲ ਜੀ।
ਹਾਂ, ਸਾਨੂੰ ਉਹਦਾ ਉਹਨਾਂ ਨਾਲ ਸਾਡਾ ਕੀ ਪਿਆਰ ਆ, ਉਹ ਸਾਡੇ ਵੱਡੇ ਦੁਸ਼ਮਣ ਇਹਦੇ ਨਾਲੋਂ ਵੀ ਵੱਡੇ ਨੇ। ਸਮਝ ਗਏ?
ਹਾਂ, ਪਹਿਲਾਂ ਜਦੋਂ ਚੱਲਿਆ ਸੀ ਅੰਦੋਲਨ,
ਇਹ ਪੁਲਿਸ ਵਾਲੇ ਵੀ ਕਰ ਗੱਲ ਇੱਕ ਹੋਰ ਆ, ਇਹ ਵੀ ਸਾਡੇ ਭਾਈ ਨੇ, ਇਹਨਾਂ ਦੀ ਮਜਬੂਰੀ ਆ।
ਇਹਨਾਂ ਨੂੰ ਤਾਂ ਜਿਵੇਂ ਹੁਕਮ ਆ ਗਿਆ ਜੀ ਉਵੇਂ ਕਰਨਾ ਹੈ।
ਹਾਂ, ਇਹਨਾਂ ਨੂੰ ਜਿਵੇਂ ਹੁਕਮ ਆ ਜਾਂਦਾ, ਇਹ ਸਾਡੇ ਨੇਗੇ, ਕੋਈ ਸਾਡੀ ਮਾਸੀ ਦਾ ਮੁੰਡਾ ਗਾ, ਕੋਈ ਸਾਡੀ ਭੂਆ ਦਾ ਮੁੰਡਾ ਗਾ, ਕੋਈ ਸਾਡਾ ਗੁਆਂਢੀ ਆ। ਸਮਝ ਗਏ? ਇਹ ਕੀ ਕਰਨ, ਇਹਨਾਂ ਤਾਂ ਜਦੋਂ ਉੱਤੋਂ ਹੁਕਮ ਆ ਗਿਆ, ਡੰਡਾ ਚਾੜਤਾ, ਇਹਨਾਂ ਨੂੰ ਤਾਂ ਮੁਝ ਕਰਨਾ ਪਊਗਾ, ਇਹਨਾਂ ਦੇ ਵੀ ਵੱਸ ਦੀ ਗੱਲ ਨਹੀਂ। ਉਹ ਹਾਂ ਦਰੀਆਂ ਫਸਾ ਦੇਣਗੇ ਤਾਂ ਬਸ ਇਹ।
ਜੇ ਇਹਨਾਂ ਨੂੰ ਤਾਂ ਕਹਤਾ ਉਰੇ ਦਰੀਆਂ ਵਿਛਾ ਦੋ, ਦਰੀਆਂ ਵਿਛਾ ਦੇਣਗੇ। ਜੇ ਕੁੱਟ ਮਾਰ ਦਾ ਹੁਕਮ ਆ ਗਿਆ ਉਹ ਕਰ ਦੇਣਗੇ ਖਾਲੀ ਕਰਾਉਣ ਦਾ।
ਹਾਂ, ਇਹ ਇਹਨਾਂ ਦੇ ਕੀ ਸਾਰੇ, ਇਹ ਤਾਂ bhagwant mann ਨੇ ਜਿਵੇਂ ਘੰਟੀ ਖੜਕਾਤੀ, ਉਹ ਹੱਥ ਨੇ ਲੱਗਿਆ ਉਹ ਪੇਗ ਪੂਗ ਉਹਦਾ ਕਹਿੰਦੇ ਪੀਂਦਾ, ਮੈਨੂੰ ਤਾਂ ਮੈਂ ਤਾਂ ਕਿਹੜਾ ਉਹਨੂੰ ਪਿਆ ਕੇ ਆਇਆ ਕਿਤੇ ਵਿਚਾਰੇ ਨੂੰ, ਉਹ ਸੁਣਦੇ ਆ ਵੀ ਦਾਰੂ ਪੀਂਦਾ ਗਾ।
ਹਾਂਜੀ, ਕਹਿੰਦੇ ਆ।
ਠੀਕ ਆ, ਹਾਂ ਕਹਿੰਦੇ ਆ, ਆਪਾਂ ਦੇਖ ਝੂਠ ਨਹੀਂ ਮਾਰਦੇ, ਪਰ ਉਹਨੇ ਵੱਧ ਲਾ ਲਏ ਉਹ ਪੇਗ, ਵੱਧ ਤਾਂ ਕੋਈ ਵਿਆਹ 'ਚ ਲਾ ਲੇ, ਕੋਈ ਆ ਕੇ ਉਹ ਲਲਕਰਾ ਮਾਰ ਦਿੰਦਾ, ਕਹਿੰਦੇ ਨੇ ਲਲਕਰਾ ਮਾਰਤਾ ਉਹ ਵੀ ਚੱਕ ਦਿਓ ਸਮਾਨ। ਹੁਣ ਤੜਕੇ ਤਾਂ ਹੁਣ ਤਾਂ ਪਛਤਾਉਂਦਾ ਹੋਊਗਾ ਉਹ ਵੀ, ਹੁਣ ਉਹ ਵੀ ਪਛਤਾਉਂਦਾ ਹੋਊਗਾ ਕਿ ਉਹ ਹੱਥ ਨੇ ਪੀਤੀ ਖਾਧੀ 'ਚ ਹੋ ਗਿਆ ਉਹ ਤੋਂ ਕੰਮ, ਉਹਨੇ ਕਹਿ ਬੈਠਾ ਹੋਊਗਾ ਵੀ ਯਾਰ ਚੱਕ ਦਿਓ ਯਾਰ ਇਹਨਾਂ ਦਾ ਪਰੇ।
ਪਰ ਮੈਨੂੰ ਲੱਗਦਾ ਹੁਣ ਵੋਟਾਂ ਵੀ ਨੇੜੇ ਆਉਣ ਵਾਲੀਆਂ ਨੇ, ਵੋਟ ਟੁੱਟੂ ਬਹੁਤ ਕਿਸਾਨਾਂ ਦੀ।
ਕੋਈ ਨਹੀਂ, ਕੋਈ ਨਹੀਂ, ਉਹ ਡਾਂਗ ਤੁਹਾਨੂੰ ਮੈਂ ਪਹਿਲਾਂ ਵੀ ਦੱਸਤਾ ਵੀ ਇੱਕ ਡਾਂਗ ਆ, ਉਦੋਂ ਮਾਰਾਂਗੇ ਸਿਰ 'ਚ, ਚੱਬ ਦਿਆਂਗੇ। ਇਹਦਾ ਯਾਦ ਕਰਿਆ ਕਰਨਗੇ।
ਪਿੰਡਾਂ ਦੇ ਵਿੱਚ ਸਰਪੰਚ ਨਹੀਂ ਬਣਦੇ ਹੁੰਦੇ, ਜਿਹੜੇ ਸਰਪੰਚ ਨੇ ਨਾ ਕੰਮ ਕਰਿਆ ਹੋਵੇ ਉਹਦਾ ਨਾਂ ਹੀ ਭੁੱਲ ਜਾਂਦੇ ਲੋਕ।
ਬਿਲਕੁਲ।
ਇੱਕ ਯਾਰ ਕਿ ਫਲਾਨਾ ਸਰਪੰਚ, ਇੱਕ ਫਲਾਨਾ, ਇੱਕ ਕਿ ਕਿਹੜਾ ਰਹਿ ਗਿਆ ਯਾਰ, ਕਿ ਇੱਕੋ ਫਲਾਨਾ ਬਣਿਆ ਸੀ, ਇਹ ਤੋਂ ਮੁੱਖ ਮੰਤਰੀ ਵਾਲਾ ਭੁੱਲ ਜਾਣਗੇ ਤਾਂ ਵੀ ਇਹ ਬਣਿਆ ਸੀ ਕਿਸੇ ਵੇਲੇ, ਸਮਝ ਗਏ?
ਸਹੀ ਗੱਲ ਹੈ ਜੀ।
ਹਾਂ, ਇਹ ਤਾਂ ਡਰਾਮੇ ਕਰਦਾ ਕਰਦਾ ਮੁੱਖ ਮੰਤਰੀ ਬਣ ਗਿਆ। ਲੋਕਾਂ ਨੂੰ ਐਸੀ ਬਦਲਾਅ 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 ਦੇ ਚਾਅ 'ਚ ਕੰਮ ਹੋ ਗਿਆ ਇਹ।
Khanauri border ਤੇ ਰਾਤੋਂ ਰਾਤ ਹੁਕਮ ਹੋ ਗਿਆ ਵੀ ਜਿੰਨੀਆਂ ਵੀ ਟਰਾਲੀਆਂ ਖੜੀਆਂ ਸੀ ਜਾਂ ਘਰ ਬਣੇ ਹੋਏ ਸੀ, ਕੁਝ ਵੀ ਬਣਿਆ ਹੋਇਆ ਸੀਗਾ, ਤਾਂ ਉਹ ਮਤਲਬ ਖਾਲੀ ਕਰਵਾਉਣ ਦਾ ਹੁਕਮ ਆ ਗਿਆ। ਤਾਂ ਹੁਣ ਆ ਤੁਸੀਂ ਵੇਖ ਲਓ, ਜਿੰਨੇ ਵੀ ਕਿਸਾਨ ਸੀ ਉਹ ਸਾਰੇ ਡਿਟੇਨ ਕਰ ਲਏ, ਫੜ ਲਿਆ ਗਿਆ ਉਹਨਾਂ ਨੂੰ, ਤੇ ਜਿਹੜੇ ਬਾਕੀ ਇੱਥੇ ਕੁਝ ਬਜ਼ੁਰਗ ਬਾਬੇ ਰਹਿ ਗਏ, ਟਰਾਲੀਆਂ ਟਰੂਲੀਆਂ ਸਾਰਾ ਸਮਾਨ ਜਿਹੜਾ ਚੁਕਾਤਾ। ਤੇ ਆਹ ਹਾਲ ਦੇਖ ਲਓ ਇੱਧਰ ਮਰਨ ਵਰਤ ਚੱਲੋ ਖਨੌਰੀ, ਇੱਥੇ ਤੁਸੀਂ ਜਾਣਦੇ ਹੋ ਨਾ ਵੀ ਖਨੌਰੀ ਜਿਹੜਾ ਮਰਨ ਵਰਤ ਚੱਲ ਰਿਹਾ ਸੀ ਡੱਲੇਵਾਲ ਜੀ ਦਾ, ਤੇ ਆਹ ਸਾਰੇ ਦਰਵਾਜ਼ੇ ਜਿਹੜੇ ਇੱਥੇ ਲੱਗੇ ਸੀ ਤਕਰੀਬਨ ਸਾਰਾ ਹੀ ਜਿਹੜਾ ਇੱਥੋਂ ਪੱਟ ਦਿੱਤਾ ਗਿਆ। ਬਾਬਾ ਕਹਿੰਦਾ ਸਾਡੇ ਫਰਿੱਜ ਸੀਗੇ 11-11 ਹਜ਼ਾਰ ਦੇ ਲਿਆਂਦੇ ਸੀ, ਉਹ ਫਰਿੱਜਾਂ ਦੀਆਂ ਬਾਰੀਆਂ ਰਹਿ ਗਈਆਂ, ਸਾਨੂੰ ਪਤਾ ਵੀ ਨਹੀਂ ਲੱਗਿਆ ਕਿਹੜਾ ਸਮਾਨ ਕਿੱਥੇ ਗਿਆ।